ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ਼ਾਮ ਸੁੰਦਰ ਸ਼ਰਮਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਬਲਾਚੌਰ ਦੀ ਯੋਗ ਅਗਵਾਈ ਹੇਠ ਸਬ ਇੰਸਪੈਕਟਰ ਸਤਨਾਮ ਸਿੰਘ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਵੱਲੋਂ ਥਾਣੇ ਵਿੱਚ ਚੱਲ ਰਹੇ ਮੁਕੱਦਮਿਆਂ ਵਿੱਚ ਗ੍ਰਿਫਤਾਰੀਆਂ ਤੋਂ ਬਚਦੇ ਦੋਸ਼ੀਆਂ ਜੋ po ਹਨ ਦੀ ਭਾਲ ਕਰਦੇ ਹੋਏ ਲਗਾਤਾਰ ਨਾਕਾਬੰਦੀ ਅਤੇ ਗਸ਼ਤ ਕੀਤੀ ਜਾ ਰਹੀ ਸੀ, ਜੋ ਮੁਕੱਦਮਾ ਨੰਬਰ ਅਠਾਈ ਮਿਤੀ ਦੋ ਮਈ ਦੋ ਹਜ਼ਾਰ ਉੱਨੀ ਅਧੀਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ ਆਈਪੀਸੀ ਥਾਣਾ ਸਿਟੀ ਬਲਾਚੌਰ ਵਿੱਚ ਚੱਲ ਰਹੇ po ਰੇਸ਼ਮ ਕੁਮਾਰ ਪੁੱਤਰ ਮਹਿੰਦਰਪਾਲ ਵਾਸੀ ਉਦੇਨਵਾਲ ਥਾਣਾ ਸਦਰ ਬਲਾਚੌਰ ਹਾਲ ਵਾਸੀ ਸਨੀ ਇਨਕਲੇਵ ਸੈਕਟਰ ਇੱਕ ਸੌ ਪੱਚੀ ਜੰਡਪੁਰ ਰੋਡ ਮੋਹਾਲੀ ਨੂੰ ਮਾਨਯੋਗ ਅਦਾਲਤ ਵੱਲੋਂ ਮਿਤੀ ਇੱਕ ਅਕਤੂਬਰ ਦੋ ਹਜ਼ਾਰ ਵੀਹ ਨੂੰ po ਘੋਸ਼ਿਤ ਕੀਤਾ ਗਿਆ ਸੀ। ਉਸ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਸੀ, ਜਿਸ ਦੌਰਾਨ ਉਸਨੇ ਦੱਸਿਆ ਕਿ ਉਹ ਦਿੱਲੀ ਵਿਖੇ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਦਿੱਲੀ ਦੇ ਸੀਤਾ ਰਾਮ ਨੂੰ ਜਾਣਦਾ ਸੀ ਅਤੇ ਸੀਤਾ ਰਾਮ ਅਤੇ ਉਸਦੇ ਸਾਥੀ ਪ੍ਰੇਮ ਨਰਾਇਣ ਨੂੰ ਸਸਤੇ ਭਾਅ ਦੀ ਜ਼ਮੀਨ ਦਿਵਾਉਣ ਦੇ ਸਬੰਧ ਵਿੱਚ ਪਰਮਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਲਾਚੌਰ ਨਾਲ ਮਿਲਾਇਆ ਸੀ ਅਤੇ ਪਰਮਿੰਦਰ ਸਿੰਘ ਦੇ ਖਾਤੇ ਵਿੱਚ ਬਾਰਾਂ ਲੱਖ ਰੁਪਏ ਪਾਏ ਸੀ ਅਤੇ ਜ਼ਮੀਨ ਦਾ ਸੌਦਾ ਕੀਤਾ ਸੀ, ਜੋ ਬਾਅਦ ਵਿੱਚ ਪਰਮਿੰਦਰ ਸਿੰਘ ਉਕਤ ਨੇ ਧੋਖੇਧੜੀ ਕੀਤੀ, ਜਿਸ ਤੇ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਪੁਲਿਸ ਮੁਤਾਬਿਕ ਦੋਸ਼ੀ ਰੇਸ਼ਮ ਕੁਮਾਰ ਉਕਤ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਜੋ ਫੜਿਆ ਜੀ ਇਹਦਾ।
ਇਹ doctor Mehtab Singh I P S S S P S B S Nagar ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ 'ਤੇ ਇੱਕ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਸਟ੍ਰਾਈਕ ਚਲਾਈ ਜਾ ਰਹੀ ਹੈ, ਜਿਹਦੇ ਤਹਿਤ po ਜਿਹੜੇ ਭਗੌੜੇ ਨੇ ਵੱਖ-ਵੱਖ ਮੁਕੱਦਮਿਆਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰਨ ਬਾਰੇ ਚੱਲ ਰਿਹਾ ਹੈਗਾ ਮੁਹਿੰਮ। ਅਤੇ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੇ ਐਸ ਐਚ ਓ ਸਿਟੀ ਨੇ ਸਾਡੇ ਇੱਕ ਅਠਾਈ ਨੰਬਰ ਮੁਕੱਦਮੇ ਦਾ ਸਿਟੀ ਬਲਾਚੌਰ ਦਾ po ਸੀਗਾ ਅ, ਰੇਸ਼ਮ ਕੁਮਾਰ, ਅਤੇ ਇਹਨੂੰ ਗ੍ਰਿਫਤਾਰ ਕੀਤਾ ਹੈ। ਅੱਜ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲਿਆ।
ਸਰ, ਪਹਿਲਾਂ ਵੀ ਕੋਈ ਉਹਦੇ ਵਿੱਚ ਸੀਗੇ ਜੀ, ਜਿੱਦਾਂ po ਹੋਏ ਵੇ ਹੈਗੇ, ਹੋਰ ਵੀ ਕੋਈ ਕੇਸਿਸ ਇਹਨਾਂ ਦੇ ਚੱਲ ਰਹੇ ਕਿ ਸਿੰਪਲ ਇੱਕ ਹੀ ਕੇਸ ਸੀਗਾ ਜੀ?
ਇਹਦਾ ਇਹ ਇੱਕ ਕੇਸ ਹੈ।
ਇਹ ਮਾਮਲਾ ਕਿੱਦਾਂ ਦਾ ਸੀਗਾ ਜੀ?
ਇਹ ਮਾਮਲਾ ਧੋਖਾਧੜੀ ਦਾ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਇਹਦੀ ਸੀਗੀ।
ਕਿਸੇ ਕੰਪਨੀ ਕੰਪਨੀ ਦਾ ਸੀਗਾ ਜਾਂ ਕਿਸੇ ਵਿਅਕਤੀ ਨਾਲ ਸੀਗਾ?
ਇਹਨੇ ਵਿੱਚ ਗਵਾਹੀ ਪਾਈ ਹੋਈ ਸੀ ਕਿਸੇ ਕੰਪ- ਅਹ ਬੰਦੇ ਦੇ ਨਾਲ, ਬਾਰਾਂ ਲੱਖ ਦਾ ਕੋਈ ਪੇਮੈਂਟ ਸੀਗੀ।
ਕਿੰਨੇ ਚਿਰ ਕਿੰਨੇ ਚਿਰ ਤੋਂ ਸਰ po ਸੀਗਾ?
ਇਹ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਹੈ ਤੇ ਦੋ ਹਜ਼ਾਰ ਵੀਹ ਤੋਂ po ਅਨਾਉਂਸ ਹੋ ਗਿਆ ਸੀ।
ਠੀਕ ਹੈ ਸਰ। ਠੀਕ ਹੈ ਸਰ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਪੇਸ਼ ਕਰਤਾ ਇਹਨੂੰ।
ਜੋ ਫੜਿਆ ਜੀ ਜਿਹੜਾ।
ਇਹ doctor Mehtab Singh I P S S S P S D S Nagar ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਸਟ੍ਰਾਈਕ ਚਲਾਈ ਜਾ ਰਹੀ ਹੈ, ਜਿਹਦੇ ਤਹਿਤ po ਜਿਹੜੇ ਭਗੌੜੇ ਨੇ ਵੱਖ-ਵੱਖ ਮੁਕੱਦਮਿਆਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰਨ ਬਾਰੇ ਚੱਲ ਰਿਹਾ ਹੈਗਾ ਮੁਹਿੰਮ। ਅਤੇ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੇ ਐਸ ਐਚ ਓ ਸਿਟੀ ਨੇ ਸਾਡੇ ਇੱਕ ਅਠਾਈ ਨੰਬਰ ਮੁਕੱਦਮੇ ਦਾ ਸਿਟੀ balachaur ਦਾ po ਸੀਗਾ ਅ, ਰੇਸ਼ਮ ਕੁਮਾਰ, ਅਤੇ ਇਹਨੂੰ ਗ੍ਰਿਫਤਾਰ ਕੀਤਾ ਹੈ। ਅੱਜ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲੈ ਲਿਆ।
ਸਰ, ਪਹਿਲਾਂ ਵੀ ਕੋਈ ਉਹਦੇ ਵਿੱਚ ਸੀਗੇ ਜੀ, ਜਿੱਦਾਂ po ਹੋਏ ਵੇ ਹੈਗੇ, ਹੋਰ ਵੀ ਕੋਈ ਕੇਸਿਸ ਇਹਨਾਂ ਦੇ ਚੱਲ ਰਹੇ ਕਿ ਸਿੰਪਲ ਇੱਕ ਹੀ ਕੇਸ ਸੀਗਾ ਜੀ?
ਇਹਦਾ ਇਹ ਇੱਕ ਕੇਸ ਹੈ।
ਇਹ ਮਾਮਲਾ ਕਿੱਦਾਂ ਦਾ ਸੀਗਾ ਜੀ?
ਇਹ ਮਾਮਲਾ ਧੋਖਾਧੜੀ ਦਾ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਇਹਦੀ ਸੀਗੀ।
ਕਿਸੇ ਕੰਪਨੀ ਕੰਪਨੀ ਦਾ ਸੀਗਾ ਜਾਂ ਕਿਸੇ ਵਿਅਕਤੀ ਨਾਲ ਸੀਗਾ?
ਇਹਨੇ ਵਿੱਚ ਗਵਾਹੀ ਪਾਈ ਹੋਈ ਸੀ ਕਿਸੇ ਕੰਪ- ਅਹ ਬੰਦੇ ਦੇ ਨਾਲ, ਬਾਰਾਂ ਲੱਖ ਦਾ ਕੋਈ ਪੇਮੈਂਟ ਸੀਗੀ।
ਕਿੰਨੇ ਚਿਰ ਕਿੰਨੇ ਚਿਰ ਤੋਂ ਸਰ po ਸੀਗਾ?
ਇਹ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਹੈ ਤੇ ਦੋ ਹਜ਼ਾਰ ਵੀਹ ਤੋਂ po ਅਨਾਉਂਸ ਹੋ ਗਿਆ ਸੀ।
ਠੀਕ ਹੈ ਸਰ। ਠੀਕ ਹੈ ਸਰ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਪੇਸ਼ ਕਰਤਾ ਜੀ।